ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਗੱਲ ਕਰੀਏ ਤਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪੰਜਾਬ ਸਰਕਾਰ ਸਕੂਲਾਂ ਨੂੰ ਪਹਿਲ ਆਧਾਰ ਤੇ ਪਹਿਲ ਦੇ ਰਹੀ ਹੈ। ਸਮਾਰਟ ਸਕੂਲ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਹਨ ਤੇ ਇਸੇ ਤਰ੍ਹਾਂ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਪਿੰਡ ਕੋਲੀਆਂ ਦੀਆਂ, ਜਿੱਥੇ ਸਕੂਲ ਦੇ ਸਾਹਮਣੇ ਕਾਫੀ ਗੰਦਗੀ ਦਾ ਪੰਡਾਲ ਲੱਗਿਆ ਹੋਇਆ ਹੈ ਤੇ ਪਾਣੀ ਵੀ ਰੁਕਿਆ ਹੋਇਆ ਹੈ। ਇਸ ਦੇ ਨਾਲ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਵੀ ਲੱਗ ਸਕਦੀਆਂ ਹਨ। ਦੱਸ ਦਈਏ ਕਿ ਸਕੂਲ ਦੇ ਵਿੱਚ ਕਮ ਸੇ ਕਮ 128 ਬੱਚੇ ਜਿਹੜੇ ਪੜ੍ਹਦੇ ਹਨ ਤੇ ਇਹ ਪ੍ਰਾਇਮਰੀ ਸਕੂਲ ਹੈ। ਬੱਚਿਆਂ ਨੇ ਵੀ ਇਸ ਨੂੰ ਠੀਕ ਕਰਵਾਉਣ ਦੀ ਮੰਗ ਕੀਤੀ ਹੈ ਤੇ ਸਕੂਲ ਦੇ ਟੀਚਰ ਪ੍ਰਤੀਸ਼ ਕੁਮਾਰ ਨੇ ਵੀ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਸਕੂਲ ਨੂੰ ਵਧੀਆ ਤਰੀਕੇ ਨਾਲ, ਵਧੀਆ ਢੰਗਾਂ ਨਾਲ ਅੱਜ ਹੀ ਇਸ ਦੀ ਸਫਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਸੁਧਾਰ ਸਕੀਏ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਜੀ ਬੱਚੇ, ਕੀ ਨਾਂ ਜੀ ਆਪਣਾ?
ਸਰ, ਚਾਂਦਨੀ ਦੇਵੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
8th।
ਬੱਚੇ, ਤੁਸੀਂ ਕਿੱਥੋਂ ਆਏ ਹੋ ਹਲੇ ਪੇਪਰ ਦੇ?
ਦਦਿਆਲ ਫਿਰੋਜ਼ਾ।
ਕਿੱਥੇ ਆਏ ਸੀ ਪੇਪਰ ਦੇਣ ਵਾਸਤੇ? ਤੇ ਜਿਹੜਾ ਤੁਸੀਂ ਲੰਘ ਕੇ ਆਏ ਹੋ ਸਕੂਲ ਦੇ ਬਾਹਰ, ਕਾਫੀ ਗੰਦਗੀ ਫੈਲੀ ਹੋਈ ਹੈ, ਕੀ ਲੱਗਦਾ ਤੁਹਾਨੂੰ? ਨੀ ਲੱਗਦਾ ਵੀ ਇਹਦੇ ਨਾਲ ਬਿਮਾਰੀ ਫੈਲ ਸਕਦੀ ਕੱਲ੍ਹ?
ਹਾਂਜੀ ਸਰ, ਇਹਦੇ ਨਾਲ ਡੇਂਗੂ, ਮਲੇਰੀਆ ਵੀ ਹੋ ਸਕਦਾ ਹੈ, ਤੋ ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਬਣਵਾਇਆ ਜਾਵੇ ਸੜਕ ਨੂੰ।
ਅੱਗੇ ਬਰਸਾਤਾਂ ਆ ਰਹੀਆਂ, ਬਰਸਾਤਾਂ ਦੇ ਵਿੱਚ ਕਾਫੀ ਮੱਖੀ ਮੱਛਰ ਜਿਹੜਾ ਪੈਦਾ ਹੋਣਾ ਤੇ ਲੱਗਦਾ ਉਹਦੇ ਨਾਲ ਕਾਫੀ ਬਿਮਾਰੀਆਂ ਫੈਲਣਗੀਆਂ। ਪਰ ਸਰਕਾਰ ਤੇ ਕਹਿੰਦੀ ਆਪਾਂ ਜਿਹੜੀਆਂ ਸਿੱਖਿਆ ਨੂੰ ਲੈ ਕੇ ਕਾਫੀ ਚੰਗੇ ਕਦਮ ਉਠਾ ਰਹੇ ਹਾਂ, ਸਾਫ਼ ਸਫਾਈ ਬੜੀ ਆ, ਅੱਛੇ ਸਕੂਲ ਬਣਾਏ, ਤੇ ਲੱਗਦਾ ਨਹੀਂ ਸਕੂਲ ਦੇ ਅੱਗੇ ਗੰਦਗੀ ਬਹੁਤ ਜ਼ਿਆਦਾ ਤੇ ਦਿੱਕਤ ਹੈ? ਕੀ ਮੰਗ ਕਰਦੇ?
ਸਰ, ਮੰਗ ਕਰਦੇ ਕਿ ਇਹਨੂੰ ਸੜਕ ਨੂੰ ਬਣਵਾਇਆ ਜਾਵੇ।
ਹਾਂ ਬੱਚੇ, ਕੀ ਨਾਂ ਜੀ ਆਪਣਾ?
ਮਨ ਕਸ਼ਪ।
ਬੱਚੇ, ਕਿੱਥੋਂ ਆਏ ਹੋ ਤੁਸੀਂ?
ਸਰ, ਅਸੀਂ ਪਿੰਡ ਸ਼ੇਖੂਪੁਰ ਮਝੀਰੀ ਤੋਂ ਆਏ ਹਾਂ।
ਇੱਥੇ ਕਿਹੜੇ ਸਕੂਲ ਆਏ ਸੀ, ਪੇਪਰ ਸੀ?
ਹਾਂਜੀ।
ਤੁਸੀਂ ਲੰਘ ਕੇ ਆਏ ਹੋ, ਸਕੂਲ ਦੇ ਅੱਗੇ ਕਾਫੀ ਗੰਦਗੀ ਫੈਲੀ ਹੋਈ ਹੈ, ਲੱਗਦਾ ਨਹੀਂ ਇਹ ਕੱਲ੍ਹ ਨੂੰ ਨੁਕਸਾਨ ਹੋ ਸਕਦਾ, ਬਿਮਾਰੀ ਕੋਈ ਫੈਲ ਸਕਦੀ ਹੈ ਇਸ ਗੰਦਗੀ ਦੇ ਨਾਲ?
ਹਾਂਜੀ ਸਰ, ਫੈਲ ਸਕਦੀ ਹੈ।
ਅੱਗੇ ਬਰਸਾਤਾਂ ਆ ਰਹੀਆਂ, ਬਰਸਾਤਾਂ ਦੇ ਵਿੱਚ ਜਿਹੜਾ ਮੱਖੀ ਮੱਛਰ ਕਾਫੀ ਫੈਲਦਾ, ਉਹਦੇ ਨਾਲ ਡੇਂਗੂ ਵੀ ਹੋ ਸਕਦਾ, ਲੱਗਦਾ ਨਹੀਂ?
ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕੁਛ ਨਹੀਂ, ਸਰਕਾਰ ਅੱਗੇ ਇਹੋ ਬੇਨਤੀ ਕਰਦੇ ਕਿ ਇਸ ਨੂੰ ਠੀਕ ਕੀਤਾ ਜਾਏ।
ਆ ਰਹੀ ਆ, ਇਹ ਪੇਪਰ ਦੇਣ ਆਉਂਦੇ ਆ, ਤਾਂ ਕਰਕੇ ਸਾਨੂੰ ਦਿੱਕਤ ਉਹਦੀ ਪਾਣੀ ਬੜਾ ਹੈ।
ਇਹ ਗੰਦਾ ਪਾਣੀ ਹੈ, ਜਿੱਦਾਂ ਕਿ ਬਰਸਾਤਾਂ ਆ ਰਹੀਆਂ, ਲੱਗਦਾ ਨਹੀਂ ਇੱਥੇ ਬਿਮਾਰੀ ਫੈਲੇਗੀ? ਕੋਈ ਡੇਂਗੂ ਫੈਲ ਸਕਦਾ, ਬੱਚਿਆਂ ਨੂੰ ਬਿਮਾਰ ਹੋ ਸਕਦੇ ਨੇ ਬੱਚੇ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬਣਿਆ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਪ੍ਰਤੀਸ਼ ਕੁਮਾਰ ਹੈ ਜੀ।
ਇਹ ਕੋਲੀਆ ਸਕੂਲ ਹੈਗਾ ਜਿਹੜਾ ਸਮਾਰਟ ਸਕੂਲ, ਇੱਥੇ ਕੀ ਹੈਗਾ ਆਪਣਾ?
ਸਰ, ਸਕੂਲ ਤਾਂ ਬਹੁਤ ਵਧੀਆ, ਬਸ ਇਹ ਗੇਟ ਦੇ ਵਿੱਚ ਪਾਣੀ ਆ ਖੜ੍ਹਾ। ਇਹ ਪੰਚਾਇਤ ਨੂੰ ਵੀ ਮੰਗ ਕੀਤੀ ਹੈ ਕਿ ਇਹਦੇ 'ਚ ਕੋਈ ਨਿਕਾਸੀ ਦਾ ਜਿੱਦਾਂ ਪ੍ਰਬੰਧ ਹੁੰਦਾ ਕੀਤਾ ਜਾਵੇ, ਤਾਂ ਜੋ ਬੱਚਿਆਂ ਨੂੰ ਆਉਣ ਜਾਣ ਦੀ ਕੋਈ ਦਿੱਕਤ ਨਾ ਹੋਵੇ, ਬੱਚਿਆਂ ਦੀ ਸਿਹਤ ਸੂਹਤ ਨਾ ਵਿਗੜੇ, ਕਿਉਂਕਿ ਅੱਜ ਕੱਲ੍ਹ ਹੁਣ ਆਉਣ ਵਾਲੇ ਦਿਨਾਂ 'ਚ ਵਰਖਾ ਅਤੇ ਜੇ ਮੌਸਮ ਖਰਾਬ ਹੋਵੇਗਾ ਤਾਂ ਮੱਖੀ ਮੱਛਰ ਪੈਦਾ ਹੋਣਗੇ, ਉਹਦੇ ਨਾਲ ਬੱਚਿਆਂ ਦੀ ਸਿਹਤ ਖਰਾਬ ਹੋਵੇਗੀ।
ਕਿੰਨੇ ਕੁ ਬੱਚੇ ਹੈਗੇ ਨੇ ਜਿਹੜੇ?
ਸਰ, ਬੱਚੇ ਸਾਡੇ ਕੋਲ ਸਟਰੈਂਥ ਟੋਟਲ 121 ਦੇ ਲਗਭਗ ਸਟਰੈਂਥ ਹੈ ਇਸ ਟਾਈਮ।
ਕਹਿੰਦੇ ਨੇ ਕਿ ਸਕੂਲ ਵਿੱਦਿਆ ਦਾ ਮੰਦਰ ਹੁੰਦਾ, ਲੱਗਦਾ ਨਹੀਂ ਕਿਤੇ ਨਾ ਕਿਤੇ ਗ੍ਰਹਿਣ ਲੱਗਾ ਹੋਇਆ ਸਾਹਮਣੇ ਜਿੱਦਾਂ ਇੰਨਾ?
ਸਰ, ਇਹ ਅਸੀਂ ਪਿੰਡ ਵਾਲਿਆਂ ਨੂੰ ਦੋ ਤਿੰਨ ਵਾਰ ਕਹਿ ਚੁੱਕੇ ਹਾਂ ਕਿ ਉਹ ਇਹਦੇ ਨਿਕਾਸੀ ਦਾ ਕੋਈ ਪ੍ਰਬੰਧ ਕਰਨ, ਤਾਂ ਉਹਨਾਂ ਨੇ ਵੀ ਸਾਨੂੰ ਦਿੱਤਾ ਭਰੋਸਾ ਕਿ ਉਹ ਜ਼ਰੂਰ ਇਹਦਾ ਕੋਈ ਪ੍ਰਬੰਧ ਕਰ ਦੇਣਗੇ ਅਤੇ ਅਸੀਂ ਉਹਨਾਂ ਅੱਗੇ ਮੰਗ ਰੱਖੀ।